ਸੋ ਇੱਕ ਗੱਲ ਮੈਨੂੰ ਦੱਸਿਓ ਕਿ ਜਦੋਂ ਵਧੀਆ ਭੁੱਖ ਤੋਂ ਬਾਅਦ ਤੁਸੀਂ ਖਾਂਦੇ ਹੋ, ਤੁਹਾਨੂੰ ਕਿਵੇਂ ਲੱਗਦਾ? ਵਰਕਆਊਟ ਡਨ ਕਰ ਲੈਂਦੇ ਹੋ, ਉਸ ਤੋਂ ਬਾਅਦ ਤੁਹਾਨੂੰ ਕਿਵੇਂ ਲੱਗਦਾ? ਜਦੋਂ ਤੁਸੀਂ ਕੋਈ ਵਧੀਆ ਕੰਮ ਕਰਦੇ ਤੇ ਤੁਹਾਡਾ ਕੰਮ ਐਪਰੀਸ਼ੀਏਟ ਹੁੰਦਾ ਤੇ ਤੁਹਾਨੂੰ ਉਹ ਕੰਮ ਦੇ ਪੈਸੇ ਵੀ ਮਿਲਦੇ ਨੇ, ਤੁਹਾਨੂੰ ਕਿਵੇਂ ਲੱਗਦਾ? ਤੁਹਾਡੇ ਘਰ ਦੇ ਤੁਹਾਡੇ ਤੋਂ ਖੁਸ਼ ਨੇ ਤਾਂ ਤੁਹਾਨੂੰ ਕਿਵੇਂ ਲੱਗਦਾ? ਤੁਹਾਡੀ ਓਵਰਆਲ ਫਿਟਨੈਸ ਬੜੀ ਘੈਂਟ ਆ ਤੇ ਲੋਕ ਤੁਹਾਨੂੰ ਦੇਖਦੇ ਨੇ ਜਾਂ ਤੁਸੀਂ ਆਪਣੇ ਆਪ ਨੂੰ ਸੀਸੇ 'ਚ ਦੇਖਦੇ ਹੋ ਤਾਂ ਤੁਹਾਨੂੰ ਅੰਦਰੋਂ ਕੀ ਫੀਲਿੰਗ ਆਉਂਦੀ ਆ? ਤੁਸੀਂ ਵਧੀਆ ਆਪਣੇ ਬਿਜ਼ਨਸ ਵੱਲ ਧਿਆਨ ਦੇ ਕੇ, ਆਪਣੇ ਕੰਮ ਵੱਲ ਧਿਆਨ ਦੇ ਕੇ ਵਧੀਆ ਆਪਣੀ ਮਨ ਪਸੰਦੀਦਾਰ ਸ਼ੌਂਕ ਪੂਰੇ ਕਰਦੇ ਹੋ, ਵਧੀਆ ਕੱਪੜਾ ਲੀੜਾ ਪਾਉਂਦੇ ਹੋ, ਜੇ ਤੁਹਾਨੂੰ ਕਾਰਾਂ ਦਾ ਸ਼ੌਂਕ ਆ, ਵਧੀਆ ਕਾਰ ਆ ਤੁਹਾਡੇ ਕੋਲ ਤੇ ਤੁਹਾਡਾ ਘਰ ਵਧੀਆ, ਤੁਹਾਡੇ ਘਰ ਦੇ ਵਿੱਚ ਸਾਰੀਆਂ ਸਹੂਲਤਾਂ ਨੇ, ਚਾਹੇ ਉਹ ਏਸੀ, ਇਨਵਰਟਰ, ਕੁਝ ਵੀ, ਤਾਂ ਤੁਹਾਨੂੰ ਕਿਵੇਂ ਲੱਗਦਾ? ਤੇ ਤੁਸੀਂ ਆਪਣੀਆਂ ਜਦੋਂ ਬਲੱਡ ਰਿਪੋਰਟਸ ਕਰਾਉਂਦੇ ਹੋ ਤੇ ਉਹ 101% ਸਹੀ ਆਉਂਦੀਆਂ ਨੇ ਤਾਂ ਤੁਹਾਨੂੰ ਕਿਵੇਂ ਲੱਗਦਾ? ਤੁਸੀਂ ਕਾਮਯਾਬ ਤੋਂ ਤੁਹਾਨੂੰ ਸੋਹਣੇ ਰਿਸ਼ਤੇ ਆਉਂਦੇ ਨੇ, ਤੁਹਾਡਾ ਹਲੇ ਵਿਆਹ ਨਹੀਂ ਹੋਇਆ, ਤਾਂ ਤੁਹਾਨੂੰ ਕਿਵੇਂ ਲੱਗਦਾ? ਹੁਣ ਇਹਨਾਂ ਸਾਰੀਆਂ ਚੀਜ਼ਾਂ ਦੇ ਉਲਟ ਲਾ ਲਓ, ਆਪੋਜ਼ਿਟ ਸੋਚ ਕੇ ਦੇਖੋ, ਜੇ ਇਹਨਾਂ ਚੋਂ ਤੁਸੀਂ ਕੱਲੇ-ਕੱਲੇ ਕੰਮ 'ਚ ਸਟਰਗਲ ਕਰਦੇ ਹੋ ਤਾਂ ਜ਼ਿੰਦਗੀ 'ਚ ਕੀ ਆ? ਇਸ ਕਰਕੇ ਜਿਹੜੀ ਅਚੀਵਮੈਂਟ ਆ ਉਹ ਹਾਰਡ ਵਰਕ ਨਾਲ, ਡੈਡੀਕੇਸ਼ਨ ਨਾਲ, ਲਗਾਤਾਰ ਲੱਗੇ ਰਹਿਣ ਨਾਲ ਤੇ ਆਪਣੇ ਸੋਚ ਨੂੰ ਐਕਸ਼ਨ ਵਿੱਚ ਬਦਲ ਕੇ ਮਿਲਦੀ ਆ। ਕਿ ਸੋਚਣਾ ਨਹੀਂ, ਬਸ ਕਰਨਾ ਵੀ ਆ ਤੇ ਭਰੋਸਾ ਰੱਖਣਾ। ਟਾਈਮ ਲੱਗਦਾ ਹਰ ਇੱਕ ਚੀਜ਼ ਨੂੰ, ਪਰ ਫਿਰ ਵੀ ਉਸ ਤੋਂ ਬਾਅਦ ਵੀ ਮਿਹਨਤ ਕਰਦੇ ਜਾਣਾ, ਸਬਰ, ਇਹ ਸਾਰੀਆਂ ਚੀਜ਼ਾਂ ਤੁਹਾਨੂੰ ਧਿਆਨ ਰੱਖਿਓ, ਕਿਸੇ ਲਈ ਨਹੀਂ, ਤੁਹਾਡੀ ਆਪਣੀ ਜਮੀਰ ਨੂੰ ਇੱਕ ਪਾਵਰਫੁਲ ਬਣਾਉਣਗੀਆਂ।